ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਇਸ ਸਮੇਂ ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ ਬੁਲਾ ਰਹੇ ਹਨ, ਪੁਕਾਰ ਰਹੇ ਹਨ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ। ਧੰਨਵਾਦ ਕਰਦੇ ਹਾਂ ਪਰਮੇਸ਼ਰ ਇਸ ਸੁੰਦਰ ਸਮੇਂ ਦੇ ਲਈ। ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ, ਇਸ ਸਮੇਂ ਅਸੀਂ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਾਂ ਪਰਮੇਸ਼ਰ ਅਤੇ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਜੋ ਲੋਕ ਪਰਮੇਸ਼ਰ ਤੈਨੂੰ ਪੁਕਾਰ ਰਹੇ ਹਨ, ਤੈਨੂੰ ਦੇਖ ਰਹੇ ਹਨ ਪਰਮੇਸ਼ਰ, ਉਹਨਾਂ ਦੇ ਹਿਰਦਿਆਂ ਨੂੰ ਦੇਖ ਪਰਮੇਸ਼ਰ, ਆਪਣੇ ਬੱਚਿਆਂ ਨੂੰ ਦੇਖ ਪਰਮੇਸ਼ਰ, ਜਿਨ੍ਹਾਂ ਦੇ ਜੀਵਨ ਪਰਮੇਸ਼ਰ ਦੁਖੀ ਹਨ ਪਰਮੇਸ਼ਰ, ਉਹਨਾਂ ਦੇ ਹਿਰਦੇ ਟੁੱਟ ਚੁੱਕੇ ਹਨ ਪਰਮੇਸ਼ਰ, ਇਸ ਸੰਸਾਰ ਦੇ ਕਈ ਤਰ੍ਹਾਂ ਦੇ ਦੁੱਖਾਂ ਤੋਂ ਪਰਮੇਸ਼ਰ, ਬਿਮਾਰੀਆਂ ਤੋਂ, ਤਕਲੀਫਾਂ ਦੇ ਕਾਰਨ ਪਰਮੇਸ਼ਰ। ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਪਰਮੇਸ਼ਰ, ਤੁਸੀਂ ਸਾਡੇ ਨਾਲ ਹੋ ਪਰਮੇਸ਼ਰ, ਤੁਸੀਂ ਸਾਡੇ ਨਾਲ ਹੋ ਪਰਮੇਸ਼ਰ। ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ, ਹੇ ਮੇਰੇ ਪਿਤਾ, ਹੇ ਮੇਰੇ ਖੁਦਾ ਪਰਮੇਸ਼ਰ, ਤੁਸੀਂ ਹੋ ਸ਼ਾਂਤੀ ਦੇ ਸਕਦੇ ਪਰਮੇਸ਼ਰ। ਪ੍ਰਭੂ ਮੇਰੇ ਪਿਤਾ, ਆਪ ਇਹਨਾਂ ਤਕਲੀਫਾਂ ਨੂੰ ਪਰਮੇਸ਼ਰ ਆਪਣੇ ਜੀਵਨ ਦੇ ਵਿੱਚ ਝੱਲ ਚੁੱਕੇ ਹੋ ਪਰਮੇਸ਼ਰ। ਜਿਸ ਸਮੱਸਿਆਵਾਂ ਦੇ ਵਿੱਚੋਂ, ਜਿਨ੍ਹਾਂ ਤਕਲੀਫਾਂ ਦੇ ਵਿੱਚੋਂ ਇਹ ਗੁਜ਼ਰ ਰਹੇ ਹਨ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇਸੀ ਸਮੇਂ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੀਆਂ ਤਕਲੀਫਾਂ ਤੋਂ ਪਰਮੇਸ਼ਰ। ਹਰੇਕ ਜੋ ਦੁਖੀ ਹੈ ਪਰਮੇਸ਼ਰ, ਹੋ ਸਕਦਾ ਪਰਮੇਸ਼ਰ ਇੱਕ ਰੋਗ ਹੋ ਸਕਦਾ ਹੈ, ਹੋ ਸਕਦਾ ਇੱਕ ਕੈਂਸਰ ਨਾਲ ਪੀੜਤ ਹੋਵੇ ਪਰਮੇਸ਼ਰ, ਉਹ ਲੋਕ ਪਰਮੇਸ਼ਰ, ਹਰ ਇੱਕ ਚੀਜ਼ ਨੂੰ ਬਦਲਣ ਦੀ ਤਾਕਤ ਹੈ ਪਰਮੇਸ਼ਰ, ਤੇਰੇ ਵਿੱਚ ਸਮਰੱਥ ਹੈ ਪਰਮੇਸ਼ਰ, ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਰ ਹੋ ਪਰਮੇਸ਼ਰ। ਇਸੇ ਟਾਈਮ ਪਰਮੇਸ਼ਰ ਇਹਨਾਂ ਦੇ ਸਰੀਰਾਂ ਦੇ ਵਿੱਚੋਂ ਜੋ ਲੋਕ ਦੁਖੀ ਹਨ, ਜਿਨ੍ਹਾਂ ਦੇ ਰੋਗਾਂ ਦੇ ਪਰਮੇਸ਼ਰ, ਘਾਤਕ ਰੋਗਾਂ ਦੇ ਕਾਰਨ ਪਰਮੇਸ਼ਰ, ਇਹਨਾਂ ਨੂੰ ਸ਼ਾਂਤੀ ਦੇ ਪਰਮੇਸ਼ਰ, ਸ਼ਾਂਤੀ ਦੇ ਪਰਮੇਸ਼ਰ, ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੇ ਰੋਗਾਂ ਤੋਂ ਚੰਗਾ ਕਰ ਪਰਮੇਸ਼ਰ। ਇਹਨਾਂ ਦੀ ਹਰ ਪ੍ਰਕਾਰ ਦੀ ਜੋ ਮ੍ਰਿਤੂ ਦੇ ਛਾਇਆ ਹੇਠ ਹਨ ਪਰਮੇਸ਼ਰ, ਜੋ ਰੋਗਾਂ ਦੇ ਕਾਰਨ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੇ ਰੋਗਾਂ ਤੋਂ ਪਰਮੇਸ਼ਰ। ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ, ਤੇਰੇ ਤੇ ਵਿਸ਼ਵਾਸ ਰੱਖਦੇ ਹਨ ਪਰਮੇਸ਼ਰ, ਤੇਰਾ ਵਚਨ ਦੱਸਦਾ ਹੈ ਪਰਮੇਸ਼ਰ, ਜੋ ਤੇਰੇ ਵਚਨ ਤੇ ਵਿਸ਼ਵਾਸ ਕਰਦੇ ਹਨ, ਤੇਰੇ ਤੇ ਵਿਸ਼ਵਾਸ ਕਰਦੇ ਹਨ, ਤਾਂ ਤੇਰਾ ਘਰਾਣਾ ਬਚਾਇਆ ਜਾਵੇਗਾ।
ਹਾਲੇਲੂਇਆ। ਪਰਮੇਸ਼ਰ, ਜੋ ਤੇਰੇ ਤੇ ਵਿਸ਼ਵਾਸ ਕਰਦੇ ਹਨ ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਚੰਗਾਈ ਦੇ ਪਰਮੇਸ਼ਰ। ਤੁਸੀਂ ਸਮਰਥੀ ਪਰਮੇਸ਼ਰ ਹੋ, ਤੁਸੀਂ ਹਰ ਇੱਕ ਦਾ ਸਵਾਸਤਕ ਹੋ ਪਰਮੇਸ਼ਰ। ਸ਼ਾਂਤੀ ਦੇ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ। ਪਰਮੇਸ਼ਰ, ਇਹਨਾਂ ਲੋਕਾਂ ਨੂੰ ਪਰਮੇਸ਼ਰ ਚੰਗਾਈ ਦੇ ਪਰਮੇਸ਼ਰ। ਤੇਰਾ ਸਵਰਗੀ ਹੱਥ ਇਹਨਾਂ ਦੇ ਜੀਵਨਾਂ ਤੇ ਬਣਿਆ ਰਵੇ ਪਰਮੇਸ਼ਰ। ਪਰਮੇਸ਼ਰ, ਹਰ ਇੱਕ ਲੋਕਾਂ ਤੇ ਪਰਮੇਸ਼ਰ ਤੇਰਾ ਅਨੁਗ੍ਰਹਿ ਬਣਿਆ ਰਵੇ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।